ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਕਹਾਣੀ ਦੇ ਆਖਰੀ ਭਾਗ ਵਿੱਚ। ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਕੱਲੇਪਣ ਦਾ ਸ਼ਿਕਾਰ ਹੋਣਾ ਇਨਸਾਨ ਨੂੰ ਉਦਾਸੀ ਦੇ ਹਨੇਰੇ ਵੱਲ ਧੱਕ ਦਿੰਦਾ ਹੈ ਤੇ ਫਿਰ ਖੁਸ਼ ਹੋਣਾ ਕੌਣ ਨਹੀਂ ਚਾਹੁੰਦਾ। ਉਸੇ ਉਦਾਸੀ ਦੇ ਹਨੇਰੇ 'ਚੋਂ ਬਾਹਰ ਨਿਕਲਣ ਲਈ ਇਨਸਾਨ ਨੂੰ ਜੋ ਵੀ ਰਾਹ ਦਿਖਾਈ ਦਿੰਦਾ ਹੈ, ਉਹ ਉਸੇ 'ਤੇ ਚੱਲ ਪੈਂਦਾ ਹੈ। ਸਹੀ ਤੇ ਗਲਤ ਦੀ ਪਹਿਚਾਣ ਕਰਨਾ ਉਸ ਦੇ ਵੱਸ ਨਹੀਂ ਹੁੰਦਾ। ਇਹ ਸਭ ਪਾਲੀ ਨਾਲ ਹੋ ਰਿਹਾ ਸੀ। ਮਿੱਥੇ ਦਿਨ ਤੇ ਮਿੱਥੇ ਸਮੇਂ 'ਤੇ ਪਾਲੀ ਕੰਡਕਟਰ ਮਾਣਕ ਦੇ ਬੁਲਾਏ 'ਤੇ ਪਹੁੰਚ ਗਈ। ਅੱਜ ਉਹ ਪਹਿਲਾਂ ਨਾਲੋਂ ਬਿਲਕੁਲ ਅਲੱਗ ਦਿਖ ਰਹੀ ਸੀ। ਸ਼ਾਇਦ ਇਸ ਦੀ ਵਜ੍ਹਾ ਪਾਲੀ ਦੇ ਮੂੰਹ 'ਤੇ ਉਦਾਸੀ ਤੇ ਨਿਰਾਸ਼ਾ ਦੀ ਜਗ੍ਹਾ ਫੈਲੀ ਹਲਕੀ ਮੁਸਕਰਾਹਟ ਸੀ। ਪਾਲੀ ਨੂੰ ਦੇਖ ਕੇ ਕੰਡਕਟਰ ਵੀ ਮੁਸਕਰਾਇਆ। ਬਾਕੀ ਸਵਾਰੀਆਂ ਤੋਂ ਅੱਖ ਬਚਾ ਕੇ ਕੰਡਕਟਰ ਨੇ ਪਾਲੀ ਨੂੰ ਮੋਬਾਈਲ ਦਿੱਤਾ। ਟਿਕਟਾਂ ਕੱਟਣ ਦਾ ਕੰਮ ਨਿਬੇੜ ਕੇ ਕੰਡਕਟਰ ਨੇ ਜੇਬ ਵਿੱਚੋਂ ਆਪਣਾ ਫੋਨ ਕੱਢਿਆ ਤੇ ਉਸਨੇ ਪਾਲੀ ਦੇ ਫੋਨ 'ਤੇ ਫੋਨ ਕੀਤਾ। ਜਿਉਂ ਹੀ ਫੋਨ ਦੀ ਰਿੰਗ ਵੱਜੀ, ਪਾਲੀ ਨੇ ਫੋਨ ਚੁੱਕ ਲਿਆ। ਮਾਣਕ, ਇਹ ਮੇਰਾ ਨੰਬਰ ਹੈ, ਮੈਂ ਤੇਰੇ ਫੋਨ ਵਿੱਚ ਸੇਵ ਕਰ ਦਿੱਤਾ ਹੈ। ਜਦੋਂ ਵੀ ਤੇਰਾ ਜੀਅ ਕਰੇ ਮੇਰੇ ਨਾਲ ਗੱਲ ਕਰਨ ਨੂੰ ਤਾਂ ਫੋਨ ਕਰ ਲਿਆ ਕਰੀਂ। ਪਾਲੀ, ਠੀਕ ਹੈ ਜੀ। ਮਾਣਕ, ਚੱਲ ਫਿਰ ਐਂ ਕਰੀਂ, ਜਿੰਨਾ ਟਾਈਮ ਬੱਸ ਸ਼ਹਿਰ ਬੱਸ ਸਟੈਂਡ 'ਤੇ ਰੁਕੀ, ਓਨਾ ਟਾਈਮ ਤੂੰ ਬੱਸ ਦੇ ਵਿੱਚ ਨਾ ਬੈਠੀਂ। ਬੱਸ ਤੋਂ ਉਤਰ ਕੇ ਉਸੇ ਦਿਨ ਵਾਲੇ ਰੈਸਟੋਰੈਂਟ ਵਿੱਚ ਚਲੀ ਜਾਵੀਂ। ਨਾਲੇ ਤਾਂ ਕਿਸੇ ਨੂੰ ਤੇਰੇ 'ਤੇ ਸ਼ੱਕ ਨਹੀਂ ਹੋਣਾ ਤੇ ਨਾਲ ਹੀ ਆਪਾਂ ਚਾਹ ਪੀ ਆਵਾਂਗੇ। ਪਾਲੀ, ਹਾਂ ਜੀ, ਮੈਂ ਵੀ ਇਹੀ ਸੋਚ ਰਹੀ ਸੀ। ਮਾਣਕ, ਦੇਖਿਆ, ਤੇਰੇ ਮਨ ਦੀ ਗੱਲ ਬੁੱਝ ਲਈ ਮੈਂ। ਪਾਲੀ ਦੇ ਬੁੱਲ੍ਹਾਂ 'ਤੇ ਮੁਸਕਰਾਹਟ ਹੋਰ ਚੌੜੀ ਹੋ ਗਈ। ਮਾਣਕ ਨੇ ਅੱਖਾਂ ਵਿੱਚੋਂ ਹੱਸਦੇ ਹੋਏ ਪਾਲੀ ਵੱਲ ਵੇਖਿਆ। ਮਾਣਕ ਮਨ ਹੀ ਮਨ ਖੁਸ਼ ਹੋਇਆ ਕਿ ਉਸ ਦੀ ਹਰ ਇੱਕ ਗੱਲ ਪਾਲੀ ਦੇ ਉੱਤੇ ਡੂੰਘਾ ਅਸਰ ਕਰ ਰਹੀ ਹੈ। ਮੌਕੇ ਦਾ ਫਾਇਦਾ ਚੁੱਕਦਿਆਂ ਉਹ ਦੁਬਾਰਾ ਬੋਲਿਆ, ਇੱਕ ਗੱਲ ਆਖਾਂ ਯਾਰ, ਤੇਰੀ ਮੁਸਕਰਾਹਟ ਸੱਚੀਂ ਬੜੀ ਸੋਹਣੀ ਏ। ਮੈਨੂੰ ਤੇਰੀ ਸਹੁੰ, ਹੁਣ ਤੇਰੇ ਬੁੱਲ੍ਹਾਂ ਤੋਂ ਇਹ ਮੁਸਕਰਾਹਟ ਮੈਂ ਜਾਣ ਨਹੀਂ ਦੇਣੀ। ਪਾਲੀ ਬਹੁਤ ਖੁਸ਼ ਸੀ। ਉਹ ਮਨ ਹੀ ਮਨ ਸੋਚ ਰਹੀ ਸੀ ਕਿ ਉਹ ਤਾਂ ਰੱਬ ਨੂੰ ਉਂਝ ਹੀ ਵੈਰੀ ਸਮਝ ਬੈਠੀ ਸੀ, ਪਰ ਰੱਬ ਨੇ ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਵਧੀਆ ਇਨਸਾਨ ਨੂੰ ਭੇਜਿਆ ਹੈ। ਪਾਲੀ ਨੂੰ ਚੁੱਪ ਵੇਖ ਕੇ ਮਾਣਕ ਨੇ ਪੁੱਛਿਆ, ਕੀ ਸੋਚ ਰਹੀ ਹੈਂ? ਪਾਲੀ, ਇਹੀ ਕਿ ਤੁਸੀਂ ਇੰਨੇ ਵਧੀਆ ਕਿਉਂ ਹੋ? ਮਾਣਕ, ਤੈਨੂੰ ਉਂਝ ਹੀ ਲੱਗ ਰਿਹਾ, ਹੋ ਸਕਦਾ ਹੈ ਕਿ ਤੇਰਾ ਵਾਹ ਪਹਿਲਾਂ ਜ਼ਿਆਦੇ ਬੁਰੇ ਲੋਕਾਂ ਨਾਲ ਪਿਆ ਹੋਵੇਗਾ। ਬੱਸ ਸਟੈਂਡ 'ਤੇ ਬੱਸ ਰੁਕ ਜਾਂਦੀ ਹੈ। ਮਾਣਕ ਪਾਲੀ ਨੂੰ ਰੈਸਟੋਰੈਂਟ 'ਤੇ ਪਹੁੰਚਣ ਦਾ ਕਹਿ ਕੇ ਫੋਨ ਕੱਟ ਦਿੰਦਾ ਹੈ।
ਬੱਸ ਰੁਕਦੇ ਹੀ ਪਾਲੀ ਬੱਸ ਵਿੱਚੋਂ ਉਤਰ ਕੇ ਰੈਸਟੋਰੈਂਟ ਪਹੁੰਚ ਜਾਂਦੀ ਹੈ। ਕੁਝ ਪਲਾਂ ਦੇ ਫਾਸਲੇ ਨਾਲ ਮਾਣਕ ਵੀ ਉੱਥੇ ਪਹੁੰਚ ਜਾਂਦਾ ਹੈ। ਦੋਵੇਂ ਇੱਕ ਬੈਂਚ 'ਤੇ ਬੈਠ ਜਾਂਦੇ ਹਨ। ਉਹ ਚਾਹ ਪੀਂਦੇ ਹੋਏ ਗੱਲਾਂ ਕਰਦੇ ਹਨ। ਪਾਲੀ ਕੰਡਕਟਰ ਨੂੰ ਆਪਣੀ ਜ਼ਿੰਦਗੀ ਬਾਰੇ ਸਭ ਕੁਝ ਦੱਸ ਦਿੰਦੀ ਹੈ। ਕੰਡਕਟਰ ਮਾਣਕ ਨੂੰ ਆਪਣੇ ਬਾਰੇ ਦੱਸਦੇ-ਦੱਸਦੇ ਪਾਲੀ ਦੀਆਂ ਪਤਾ ਨਹੀਂ ਕਿੰਨੀ ਵਾਰ ਹੀ ਅੱਖਾਂ ਭਰ ਆਉਂਦੀਆਂ ਨੇ। ਕਦੀ ਉਸ ਦੇ ਹੰਝੂ ਅੱਖਾਂ ਤੋਂ ਬਾਹਰ ਡਿੱਗ ਪੈਂਦੇ ਨੇ ਤੇ ਕਦੀ ਉਹ ਹੰਝੂਆਂ ਨੂੰ ਪੀ ਜਾਂਦੀ ਏ। ਸਭ ਕੁਝ ਦੱਸਣ ਤੋਂ ਬਾਅਦ ਪਾਲੀ ਨੂੰ ਜਾਪਦਾ ਹੈ ਕਿ ਜਿਵੇਂ ਉਸ ਦੇ ਮਨ ਤੋਂ ਦੁੱਖਾਂ ਦੀ ਪੰਡ ਦਾ ਬੋਝ ਲਹਿ ਗਿਆ ਹੁੰਦਾ ਹੈ। ਮਾਣਕ ਪਾਲੀ ਦੀ ਕਹਾਣੀ ਸੁਣਨ ਤੋਂ ਬਾਅਦ ਪਾਲੀ ਦਾ ਹੱਥ ਫੜਦੇ ਹੋਏ ਕਹਿੰਦਾ ਹੈ, "ਰੋ ਲਿਆ ਜਿਹੜਾ ਰੋਣਾ ਸੀ ਤੂੰ। ਅੱਜ ਤੋਂ ਬਾਅਦ ਮੈਂ ਤੇਰੀ ਅੱਖ ਵਿੱਚੋਂ ਇੱਕ ਵੀ ਹੰਝੂ ਡਿੱਗਣ ਨਹੀਂ ਦੇਣਾ। ਦੁੱਖ ਨੂੰ ਤੇਰੇ ਨੇੜੇ-ਤੇੜੇ ਵੀ ਫਟਕਣ ਨਹੀਂ ਦੇਣਾ। ਤੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣੀਆਂ ਨੇ।" ਉਹਨਾਂ ਨੂੰ ਬੈਠਿਆਂ ਕੁਝ ਸਮਾਂ ਹੀ ਹੋਇਆ ਸੀ ਕਿ ਬੱਸ ਦੇ ਚੱਲਣ ਦਾ ਸਮਾਂ ਹੋ ਗਿਆ। ਉਹ ਦੋਨੋਂ ਜਲਦੀ ਨਾਲ ਰੈਸਟੋਰੈਂਟ 'ਚੋਂ ਬਾਹਰ ਨਿਕਲੇ ਤੇ ਬੱਸ ਸਟੈਂਡ ਪਹੁੰਚ ਗਏ। ਥੋੜ੍ਹੇ ਹੀ ਸਮੇਂ ਬਾਅਦ ਬੱਸ ਚੱਲ ਪਈ। ਅੱਧੇ ਕੁ ਘੰਟੇ ਵਿੱਚ ਪਾਲੀ ਪਿੰਡ ਪਹੁੰਚ ਗਈ। ਘਰ ਪਹੁੰਚ ਕੇ ਵੀ ਉਹ ਮਾਣਕ ਬਾਰੇ ਹੀ ਸੋਚਦੀ ਰਹੀ। ਮਾਣਕ ਦੀਆਂ ਗੱਲਾਂ ਵਾਰ-ਵਾਰ ਉਸਦੇ ਦਿਮਾਗ ਵਿੱਚ ਘੁੰਮ ਰਹੀਆਂ ਸਨ। ਇਹ ਸਭ ਦੇ ਚੱਲਦੇ ਪਾਲੀ ਦਾ ਧਿਆਨ ਆਪਣੀਆਂ ਧੀਆਂ ਤੇ ਘਰ ਵੱਲੋਂ ਬਿਲਕੁਲ ਹੀ ਹਟ ਗਿਆ ਸੀ। ਉਸ ਦਾ ਪੂਰਾ ਸਮਾਂ ਮਾਣਕ ਨਾਲ ਫੋਨ ਉੱਤੇ ਗੱਲਾਂ ਕਰਦੇ ਲੰਘਦਾ ਤੇ ਜਾਂ ਫਿਰ ਉਸ ਬਾਰੇ ਹੀ ਸੋਚਦੇ ਲੰਘ ਜਾਂਦਾ। ਕਰਤਾਰੋ ਨੂੰ ਵੀ ਉਹ ਕਦੀ ਘੁੱਟ ਚਾਹ ਫੜਾ ਦਿੰਦੀ, ਕਦੀ ਨਹੀਂ, ਕਦੇ ਰੋਟੀ ਫੜਾ ਦਿੰਦੀ ਹੈ ਤੇ ਕਦੇ ਨਹੀਂ। ਇਸ ਤਰ੍ਹਾਂ ਕਰਤਾਰੋ ਦਾ ਸੁਭਾਅ ਪਹਿਲਾਂ ਤੋਂ ਵੀ ਜ਼ਿਆਦਾ ਚਿੜਚਿੜਾ ਹੋ ਚੁੱਕਿਆ ਸੀ। ਉਹ ਹਰ ਸਮੇਂ ਖਿਝਦੀ ਰਹਿੰਦੀ। ਪਾਲੀ ਤੇ ਕੁੜੀਆਂ ਨੂੰ ਗਾਲ੍ਹਾਂ ਕੱਢਦੀ ਰਹਿੰਦੀ। ਪਰ ਪਾਲੀ 'ਤੇ ਇਹਨਾਂ ਸਭ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਨਾ ਹੀ ਉਸ ਨੂੰ ਕਰਤਾਰੋ ਦੀਆਂ ਗਾਲ੍ਹਾਂ ਸੁਣਦੀਆਂ ਸਨ ਤੇ ਨਾ ਹੀ ਕੁੜੀਆਂ ਦਾ ਰੋਣਾ-ਧੋਣਾ ਸੁਣਦਾ ਸੀ। ਉਸ ਦੇ ਕੰਨਾਂ ਵਿੱਚ ਤਾਂ ਹਰ ਸਮੇਂ ਮਾਣਕ ਦੀ ਹੀ ਆਵਾਜ਼ ਗੂੰਜਦੀ ਰਹਿੰਦੀ ਸੀ। ਇਸ ਤਰ੍ਹਾਂ ਘਰ ਦਾ ਮਾਹੌਲ ਹੋਰ ਵੀ ਜ਼ਿਆਦਾ ਖਰਾਬ ਹੋ ਰਿਹਾ ਸੀ। ਪਾਲੀ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਵਧੀਆ ਹੋ ਰਹੀ ਹੈ। ਹੌਲੀ-ਹੌਲੀ ਉਸ ਦਾ ਆਉਣਾ-ਜਾਣਾ ਸ਼ਹਿਰ ਵੱਲ ਜ਼ਿਆਦਾ ਹੀ ਹੋ ਗਿਆ ਸੀ। ਉਹ ਹਰ ਤੀਜੇ ਦਿਨ ਮਾਣਕ ਨੂੰ ਮਿਲਦੀ ਰਹਿੰਦੀ। ਹੁਣ ਉਹਨਾਂ ਦਾ ਮਿਲਣਾ-ਜੁਲਣਾ ਰੈਸਟੋਰੈਂਟ ਛੱਡ ਕੇ ਹੋਟਲਾਂ ਵਿੱਚ ਸ਼ਰੇਆਮ ਹੋਣ ਲੱਗਾ ਸੀ। ਪਾਲੀ ਨੂੰ ਨਾ ਘਰਦਿਆਂ ਦੀ ਤੇ ਨਾ ਹੀ ਦੁਨੀਆ ਦੀ ਕੋਈ ਪਰਵਾਹ ਸੀ। ਉਸ ਨੂੰ ਲੱਗਦਾ ਸੀ ਕਿ ਉਸ ਨੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਊਣ ਦਾ ਪੂਰਾ ਹੱਕ ਹੈ।
ਉਸ ਨੂੰ ਇੰਜ ਲੱਗ ਰਿਹਾ ਸੀ, ਇਸ ਤੋਂ ਪਹਿਲਾਂ ਦੀ ਜ਼ਿੰਦਗੀ ਉਸ ਨੇ ਕੱਟੀ ਐ, ਜ਼ਿੰਦਗੀ ਨੂੰ ਜੀ ਤਾਂ ਉਹ ਹੁਣ ਰਹੀ ਹੈ। ਸਿਆਣੇ ਕਹਿੰਦੇ ਨੇ ਕਿ ਗੱਲ ਤਾਂ ਚਾਹੇ ਖੂਹ ਵਿੱਚ ਵੜ ਕੇ ਕਰ ਲਵੋ ਤਾਂ ਵੀ ਬਾਹਰ ਆ ਜਾਂਦੀ ਹੈ। ਪਾਲੀ ਤਾਂ ਸ਼ਰੇਆਮ ਹਰ ਤੀਜੇ ਦਿਨ ਸ਼ਹਿਰ ਵੱਲ ਚੱਲ ਪੈਂਦੀ ਸੀ। ਹੌਲੀ-ਹੌਲੀ ਸਾਰੇ ਪਿੰਡ ਵਿੱਚ ਘੁਸਰ-ਮੁਸਰ ਹੋਣੀ ਸ਼ੁਰੂ ਹੋ ਗਈ। ਗੱਲਾਂ ਕੰਧੀਂ ਕੋਠੇ ਚੜ੍ਹ ਗਈਆਂ। ਉੱਡਦੀਆਂ-ਉੱਡਦੀਆਂ ਖ਼ਬਰਾਂ ਕਰਤਾਰੋ ਕੋਲ ਵੀ ਆ ਪਹੁੰਚੀਆਂ। ਕਰਤਾਰੋ ਨੇ ਪਿੱਟ ਸਿਆਪਾ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਜਿਉਂਦੀ ਨੂੰਹ ਦੇ ਵੈਣ ਪਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਪਾਲੀ ਮਾਣਕ ਨੂੰ ਮਿਲਣ ਲਈ ਸ਼ਹਿਰ ਗਈ ਸੀ। ਪਾਲੀ ਦੇ ਜਾਣ ਪਿੱਛੋਂ ਕਰਤਾਰੋ ਨੇ ਆਪਣੀ ਇੱਕ ਗੁਆਂਢਣ ਨੂੰ ਬੁਲਾਇਆ ਤੇ ਨਾਲ ਹੀ ਆਪਣੀ ਵੱਡੀ ਪੋਤੀ ਤੋਂ ਫ਼ੋਨ ਨੰਬਰਾਂ ਵਾਲੀ ਡਾਇਰੀ ਮੰਗੀ। ਉਹਨੇ ਉਹ ਡਾਇਰੀ ਆਪਣੀ ਗੁਆਂਢਣ ਨੂੰ ਫੜਾਉਂਦੇ ਹੋਏ ਕਿਹਾ ਕਿ ਇਸ ਡਾਇਰੀ ਵਿੱਚੋਂ ਉਸ ਦੀ ਨੂੰਹ ਦੇ ਭਰਾ ਦਾ ਨੰਬਰ ਕੱਢ ਕੇ ਉਸ ਨੂੰ ਫ਼ੋਨ ਲਾ ਕੇ ਦੇਵੇ। ਗੁਆਂਢਣ ਨੇ ਡਾਇਰੀ ਵਿੱਚੋਂ ਪਾਲੀ ਦੇ ਭਰਾ ਦਾ ਨੰਬਰ ਲੱਭ ਕੇ ਆਪਣੇ ਮੋਬਾਈਲ ਤੋਂ ਡਾਇਲ ਕਰਕੇ ਕਰਤਾਰੋ ਨੂੰ ਫੜਾ ਦਿੱਤਾ। ਜਿਉਂ ਹੀ ਪਾਲੀ ਦੇ ਭਰਾ ਨੇ ਫ਼ੋਨ ਚੁੱਕਿਆ ਤਾਂ ਕਰਤਾਰੋ ਨੇ ਇੱਕੋ ਸਾਹ ਵਿੱਚ ਸਾਰੀ ਗੱਲ ਪਾਲੀ ਦੇ ਭਰਾ ਨੂੰ ਦੱਸ ਦਿੱਤੀ ਤੇ ਨਾਲ ਹੀ ਕਿਹਾ, "ਬੇਸ਼ੱਕ ਤੁਸੀਂ ਆਉਣਾ-ਜਾਣਾ ਛੱਡ ਦਿੱਤਾ, ਪਰ ਫਿਰ ਵੀ ਬੇਇੱਜ਼ਤੀ ਤਾਂ ਤੁਹਾਡੀ ਵੀ ਬਰਾਬਰ ਹੀ ਹੈ। ਤੇਰੀ ਭੈਣ ਤੇਰਾ ਵੀ ਮੂੰਹ ਕਾਲਾ ਕਰਦੀ ਫਿਰਦੀ ਐ।" ਕਰਤਾਰੋ ਦੀਆਂ ਗੱਲਾਂ ਸੁਣ ਕੇ ਪਾਲੀ ਦੇ ਭਰਾ ਨੂੰ ਜਿਵੇਂ ਅੱਗ ਲੱਗ ਗਈ। ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। ਉਸ ਨੇ ਤੁਰੰਤ ਹੀ ਆਪਣੀ ਗੱਡੀ ਕੱਢੀ ਤੇ ਉਹ ਤੇ ਕਰਤਾਰੋ ਦੇ ਦੱਸੇ ਮੁਤਾਬਿਕ ਸ਼ਹਿਰ ਦੇ ਬੱਸ ਸਟੈਂਡ ਪਹੁੰਚ ਗਿਆ। ਉੱਥੇ ਜਾ ਕੇ ਉਸ ਨੇ ਕਰਤਾਰੋ ਦੇ ਪਿੰਡ ਜਾਣ ਵਾਲੀਆਂ ਬੱਸਾਂ ਬਾਰੇ ਪੁੱਛਿਆ। ਬੱਸ ਸਟੈਂਡ ਵਿੱਚੋਂ ਬੱਸਾਂ ਬਾਰੇ ਪਤਾ ਕਰਨ ਨਾਲ ਉਸ ਨੂੰ ਇਹ ਪਤਾ ਲੱਗਾ ਕਿ ਕਰਤਾਰੋ ਦੇ ਪਿੰਡ ਵੱਲ ਜਾਣ ਵਾਲੀ ਇੱਕ ਹੀ ਬੱਸ ਹੈ, ਜੋ ਕਿ ਇੱਕ-ਇੱਕ ਘੰਟੇ ਦੇ ਫ਼ਰਕ ਨਾਲ ਸ਼ਹਿਰ ਤੱਕ ਦੇ ਗੇੜੇ ਲਾਉਂਦੀ ਹੈ। ਉਸ ਨੂੰ ਕੰਡਕਟਰ ਬਾਰੇ ਪਤਾ ਕਰਨ 'ਤੇ ਪਤਾ ਚੱਲਿਆ ਕਿ ਕੰਡਕਟਰ ਮਾਣਕ 2 ਘੰਟਿਆਂ ਲਈ ਆਪਣਾ ਕੰਮ ਕਿਸੇ ਹੋਰ ਨੂੰ ਸੌਂਪ ਕੇ ਕਿਸੇ ਪਾਸੇ ਗਿਆ ਹੋਇਆ ਹੈ। ਉਸ ਤੋਂ ਬਾਅਦ ਪਾਲੀ ਦਾ ਭਰਾ ਬੱਸ ਡਰਾਈਵਰ ਕੋਲ ਗਿਆ। ਬੱਸ ਦੇ ਡਰਾਈਵਰ ਕੋਲੋਂ ਉਸ ਨੇ ਕੰਡਕਟਰ ਬਾਰੇ ਪੁੱਛਿਆ ਤਾਂ ਬੱਸ ਡਰਾਈਵਰ ਨੇ ਅੱਗੋਂ ਮਾਣਕ ਨਾਲ ਖਾਰ ਖਾਂਦਾ ਹੋਣ ਕਰਕੇ ਸਾਰੀ ਗੱਲ ਪਾਲੀ ਦੇ ਭਰਾ ਨੂੰ ਦੱਸ ਦਿੱਤੀ ਤੇ ਨਾਲ ਹੀ ਉਸ ਹੋਟਲ ਦਾ ਨਾਮ ਵੀ ਦੱਸ ਦਿੱਤਾ, ਜਿੱਥੇ ਮਾਣਕ ਪਾਲੀ ਨੂੰ ਲੈ ਕੇ ਗਿਆ ਸੀ। ਡਰਾਈਵਰ ਨੇ ਪਾਲੀ ਦੇ ਭਰਾ ਨੂੰ ਬੇਨਤੀ ਕੀਤੀ ਕਿ ਉਸ ਦਾ ਨਾਮ ਵਿੱਚ ਨਹੀਂ ਆਉਣਾ ਚਾਹੀਦਾ। ਪਾਲੀ ਦੇ ਭਰਾ ਨੇ ਡਰਾਈਵਰ ਦਾ ਧੰਨਵਾਦ ਕੀਤਾ ਤੇ ਉਸ ਦਾ ਨਾਮ ਗੁਪਤ ਰੱਖਣ ਦਾ ਵਾਅਦਾ ਕੀਤਾ। 15 ਕੁ ਮਿੰਟ ਵਿੱਚ ਹੀ ਪਾਲੀ ਦਾ ਭਰਾ ਉਸੇ ਹੋਟਲ ਦੇ ਮੈਨੇਜਰ ਸਾਹਮਣੇ ਖੜ੍ਹਾ ਸੀ। ਮੈਨੇਜਰ ਨੇ ਇਸ ਤਰ੍ਹਾਂ ਕੁਝ ਵੀ ਦੱਸਣ ਤੋਂ ਮਨ੍ਹਾ ਕਰ ਦਿੱਤਾ ਤਾਂ ਪਾਲੀ ਦੇ ਭਰਾ ਨੇ ਆਪਣੀ ਪਹਿਚਾਣ ਦੱਸੀ ਤੇ ਨਾਲ ਹੀ ਮੈਨੇਜਰ ਦੇ ਟੇਬਲ ਉੱਤੇ ਕੁਝ ਪੈਸੇ ਸੁੱਟ ਦਿੱਤੇ। ਮੈਨੇਜਰ ਨੇ ਨਾਲ ਦੀ ਨਾਲ ਹੀ ਕਮਰਾ ਨੰਬਰ ਦੱਸ ਦਿੱਤਾ। ਪਾਲੀ ਦੇ ਭਰਾ ਨੇ ਜਾ ਕੇ ਕਮਰੇ ਦਾ ਦਰਵਾਜ਼ਾ ਖੜਕਾਇਆ ਤਾਂ 5 ਮਿੰਟ ਬਾਅਦ ਦਰਵਾਜ਼ਾ ਖੁੱਲ੍ਹਿਆ। ਪਾਲੀ ਆਪਣੇ ਭਰਾ ਨੂੰ ਸਾਹਮਣੇ ਦੇਖ ਕੇ ਹੱਕੀ-ਬੱਕੀ ਰਹਿ ਗਈ।
ਪਾਲੀ ਦੇ ਭਰਾ ਨੇ ਉਸ ਦੇ ਮੂੰਹ 'ਤੇ ਥੱਪੜ ਜੜ ਦਿੱਤਾ। ਥੱਪੜ ਖਾ ਕੇ ਪਾਲੀ ਬੌਂਦਲ ਗਈ। ਮਾਣਕ ਦੀ ਸਮਝ ਤੋਂ ਸਭ ਕੁਝ ਬਾਹਰ ਸੀ ਕਿ ਹੋ ਕੀ ਰਿਹਾ ਹੈ ਤੇ ਥੱਪੜ ਮਾਰਨ ਵਾਲਾ ਸ਼ਖ਼ਸ ਕੌਣ ਹੈ। ਉਹ ਆਪਣੇ ਦਿਮਾਗ਼ 'ਤੇ ਜ਼ੋਰ ਪਾ ਕੇ ਸੋਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਾਲੀ ਨੇ ਤਾਂ ਕਦੇ ਵੀ ਇਸ ਤਰ੍ਹਾਂ ਦੇ ਕਿਸੇ ਸ਼ਖ਼ਸ ਦਾ ਜ਼ਿਕਰ ਨਹੀਂ ਕੀਤਾ। ਪਾਲੀ ਦੇ ਭਰਾ ਨੇ ਇੱਕ ਥੱਪੜ ਮਾਣਕ ਦੇ ਵੀ ਜੜ ਦਿੱਤਾ ਤੇ ਨਾਲ ਹੀ ਕਿਹਾ, "ਸੁਣ ਓਏ ਕੰਡਕਟਰਾ, ਤੇਰੇ ਕੋਲ ਦੋ ਹੀ ਰਸਤੇ ਨੇ। ਪਹਿਲਾ ਤਾਂ ਇਹ ਜੇ ਤੂੰ ਪਾਲੀ ਨਾਲ ਵਿਆਹ ਕਰਨਾ ਕਰਵਾ ਲੈ ਤੇ ਦੂਜਾ ਇਹ ਜਿਹੜੀ ਮੈਂ ਤੁਹਾਡੀ ਇੱਕ ਕਮਰੇ 'ਚੋਂ ਨਿਕਲਦਿਆਂ ਦੀ ਵੀਡੀਓ ਬਣਾ ਲਈ ਹੈ, ਇਸ ਵੀਡੀਓ ਨੂੰ ਸਬੂਤ ਦੇ ਤੌਰ 'ਤੇ ਵਰਤਦੇ ਹੋਏ ਮੈਂ ਤੇਰੇ 'ਤੇ ਕੇਸ ਕਰ ਦੇਣਾ ਹੈ ਤੇ ਰਹੀ ਗੱਲ ਪਾਲੀ ਦੀ, ਇਹ ਹੁਣ ਉਹੀ ਕਰੂ ਜੋ ਇਹਨੂੰ ਮੈਂ ਕਹਾਂਗਾ। ਫਿਰ ਭੁਗਤੀ ਜਾਈਂ ਸਾਰੀ ਉਮਰ ਸਜ਼ਾ ਤੇ ਫਿਰ ਤੇਰਾ ਰਿਸ਼ਤਾ ਕਿਤੇ ਹੋਰ ਹੋਣ ਜੋਗਾ ਵੀ ਨਹੀਂ ਛੱਡਣਾ ਮੈਂ। ਫੈਸਲਾ ਤੇਰੇ ਹੱਥ ਏ, ਸੋਚ ਸਮਝ ਕੇ ਸ਼ਾਮ ਤੱਕ ਦੱਸ ਦੇਵੀਂ। ਜੇ ਤੇਰੀ ਰਿਸ਼ਤੇ ਲਈ ਹਾਂ ਹੈ ਤਾਂ 10 ਦਿਨਾਂ ਦੇ ਅੰਦਰ-ਅੰਦਰ ਇਹਨੂੰ ਤੂੰ ਆਪਣੇ ਘਰ ਲੈ ਜਾ ਤੇ ਜੇ ਨਾਂਹ ਹੈ ਤਾਂ 10 ਦਿਨਾਂ ਦੇ ਅੰਦਰ-ਅੰਦਰ ਮੈਂ ਤੈਨੂੰ ਤੇਰੇ ਅਸਲੀ ਸਹੁਰੇ ਪਹੁੰਚਾ ਦੇਣਾ, ਮਤਲਬ ਕਿ ਜੇਲ੍ਹ, ਸਮਝਿਆ? ਤੇ ਨਾਲੇ ਹਾਂ, ਜੇ ਮੇਰੇ ਬਾਰੇ ਕੋਈ ਭੁਲੇਖਾ ਹੈ ਮੈਂ ਕੌਣ ਹਾਂ, ਤਾਂ ਮੇਰਾ ਨਾਂ ਲੈ ਕੇ ਸ਼ਹਿਰ ਦੇ ਕਿਸੇ ਮਰਜ਼ੀ ਬੰਦੇ ਤੋਂ ਮੇਰੇ ਬਾਰੇ ਪੁੱਛ ਲਵੀਂ।" ਪਾਲੀ ਦਾ ਭਰਾ ਉਸਨੂੰ ਗੱਡੀ ਵਿੱਚ ਬਿਠਾ ਕੇ ਸਿੱਧਾ ਆਪਣੇ ਘਰ ਲੈ ਗਿਆ। ਪਾਲੀ ਦੀ ਭਰਜਾਈ ਲਈ ਇਹ ਇੱਕ ਝਟਕਾ ਸੀ। ਬਲਦੇਵ ਨੇ ਉਸ ਨਾਲ ਕੋਈ ਵੀ ਗੱਲ ਨਾ ਕੀਤੀ। ਉਸ ਨੇ ਆਪਣੀ ਘਰਵਾਲੀ ਦੇ ਪੁੱਛਣ 'ਤੇ ਵੀ ਉਸ ਨੂੰ ਕੁਝ ਨਾ ਦੱਸਿਆ। ਘਰ ਵਿੱਚ ਬਿਲਕੁਲ ਸ਼ਾਂਤੀ ਸੀ। ਪਾਲੀ ਦਾ ਘਰ ਵਿੱਚ ਹੋਣਾ ਉਸ ਦੀ ਭਰਜਾਈ ਲਈ ਅਸਹਿ ਸੀ। ਪਾਲੀ ਵੀ ਆਪਣੀ ਭਰਜਾਈ ਦੇ ਮੱਥੇ 'ਤੇ ਪਏ ਵੱਟ ਦੇਖ ਕੇ ਸਭ ਸਮਝ ਗਈ। ਉਧਰ ਕੰਡਕਟਰ ਵੀ ਆਪਣੇ ਘਰ ਪਹੁੰਚ ਗਿਆ। ਉਹ ਪੂਰੀ ਤਰ੍ਹਾਂ ਉਲਝਣ ਵਿੱਚ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ, ਕਿਸ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰੇ। ਇੰਨੇ ਨੂੰ ਉਸ ਕੋਲ ਡਰਾਈਵਰ ਦਾ ਫ਼ੋਨ ਆਇਆ। ਡਰਾਈਵਰ ਨੇ ਉੱਪਰਲੇ ਮਨੋਂ ਹੀ ਪੁੱਛਿਆ, "ਕਿਵੇਂ ਆਂ?" ਅਸਲ ਵਿੱਚ ਡਰਾਈਵਰ ਜਾਣਨਾ ਚਾਹੁੰਦਾ ਸੀ ਕਿ ਕੀ ਹੋਇਆ, ਉਸ ਦੀ ਲਗਾਈ ਅੱਗ ਕਿੱਥੇ ਤੱਕ ਫੈਲੀ। ਮਾਣਕ ਨੇ ਦੁਖੀ ਹੋ ਕੇ ਕਿਹਾ, "ਕੀ ਦੱਸਾਂ ਯਾਰ, ਬੁਰਾ ਹਾਲ ਹੈ। ਇੱਕ ਪੁੱਠਾ ਪੰਗਾ ਪੈ ਗਿਆ। ਮੈਂ ਤਾਂ ਉਸ ਨਾਲ ਦੇ ਪਿੰਡ ਵਾਲੀ ਰੰਡੀ ਨਾਲ ਸਿਰਫ਼ ਮਜ਼ੇ ਕਰਨਾ ਚਾਹੁੰਦਾ ਸੀ। ਮੈਨੂੰ ਕੀ ਪਤਾ ਸੀ ਕਿ ਉਸ ਦੇ ਭਰਾ ਨੂੰ ਸਭ ਪਤਾ ਚੱਲ ਜਾਏਗਾ ਤੇ ਉਹ ਉੱਪਰੋਂ ਆ ਜਾਵੇਗਾ। ਉਹ ਪੁਲਿਸ ਵਾਲਾ ਮੈਨੂੰ ਧਮਕੀ ਦੇ ਰਿਹਾ ਸੀ ਕਿ ਜਾਂ ਤਾਂ ਮੈਂ ਉਸ ਰੰਡੀ ਨਾਲ ਵਿਆਹ ਕਰਵਾ ਲਵਾਂ ਜਾਂ ਫਿਰ ਸਾਰੀ ਉਮਰ ਜੇਲ੍ਹ ਵਿੱਚ ਕੱਟਣ ਲਈ ਤਿਆਰ ਰਹਾਂ।" ਡਰਾਈਵਰ ਨੂੰ ਕੰਡਕਟਰ ਦੀ ਆਵਾਜ਼ ਤੋਂ ਹੀ ਉਸ ਦੇ ਡਰ ਦਾ ਪਤਾ ਚੱਲ ਗਿਆ ਸੀ। ਡਰਾਈਵਰ ਮਨ ਹੀ ਮਨ ਖੁਸ਼ ਹੋ ਰਿਹਾ ਸੀ। ਡਰਾਈਵਰ ਨੇ ਕਿਹਾ, "ਅੱਛਾ, ਆਹ ਗੱਲ ਹੋ ਗਈ, ਤਾਂ ਫਿਰ ਤੂੰ ਕੀ ਸੋਚਿਆ?" ਕੰਡਕਟਰ ਨੇ ਕਿਹਾ, "ਸੋਚਣਾ ਕੀ ਸੀ, ਮੈਂ ਉਸ ਰੰਡੀ ਨੂੰ ਘਰ ਨਹੀਂ ਲਿਆਵਾਂਗਾ।" ਡਰਾਈਵਰ ਨੇ ਕਿਹਾ, "ਦੇਖ ਲਾ ਭਰਾਵਾ, ਜੇ ਤੇਰਾ ਮਨ ਜੇਲ੍ਹ ਜਾਣ ਦਾ ਏ ਤਾਂ ਇਹ ਵੀ ਨਹੀਂ ਪਤਾ ਉਹ ਪੁਲਿਸ ਵਾਲਾ ਤੇਰਾ ਜੇਲ੍ਹ ਵਿੱਚ ਹੀ ਇਨਕਾਊਂਟਰ ਕਰਾ ਦੇਵੇ। ਜੇ ਨਾ ਵੀ ਕੀਤਾ ਫਿਰ ਵੀ ਤੈਨੂੰ ਕੁੜੀ ਕੌਣ ਦੇਊ ਜੇਲ੍ਹ ਕੱਟ ਕੇ ਆਏ ਨੂੰ।" ਕੰਡਕਟਰ ਨੇ ਡਰਦੇ ਮਾਰੇ ਨੇ ਕਿਹਾ, "ਚੱਲ ਬਾਈ ਬਣ ਕੇ ਤੂੰ ਹੀ ਦੱਸ ਹੁਣ ਮੈਂ ਕੀ ਕਰਾਂ?" ਡਰਾਈਵਰ ਨੇ ਅੱਗੋਂ ਖੁਸ਼ ਹੁੰਦੇ ਨੇ ਕਿਹਾ, "ਮੇਰੀ ਮੰਨੇ ਤਾਂ ਤੂੰ ਹੁਣ ਉਸ ਪੁਲਿਸ ਵਾਲੇ ਨੂੰ ਵਿਆਹ ਲਈ ਹਾਂ ਕਰ ਦੇ, ਜੇਲ੍ਹ ਜਾਣ ਤੋਂ ਬਚ ਜਾਵੇਂਗਾ। ਹਾਂ ਮੈਂ ਮੰਨਦਾ ਹਾਂ ਉਹ ਉਮਰ ਵਿੱਚ ਵੱਡੀ ਏ, ਤਾਂ ਫੇਰ ਕੀ ਏ, ਤੂੰ ਬਾਹਰ ਤੁਰਿਆ ਫਿਰੀਂ, ਆਪੇ ਸਾਰੀ ਉਮਰ ਜੁੱਤੀ ਥੱਲੇ ਰਹੂ।" ਕੰਡਕਟਰ ਨੂੰ ਡਰਾਈਵਰ ਦੀ ਗੱਲ ਸਹੀ ਲੱਗੀ ਕਿਉਂਕਿ ਉਸ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਉਧਰ ਬਲਦੇਵ ਨੇ ਪਾਲੀ ਦੀ ਸੱਸ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਉਹ ਪਾਲੀ ਨੂੰ ਆਪਣੇ ਨਾਲ ਲੈ ਗਿਆ ਹੈ। ਪਾਲੀ ਦੀ ਸੱਸ ਗੁਆਂਢੀਆਂ ਦੇ ਫੋਨ 'ਤੇ ਆਏ ਸੁਨੇਹੇ ਨੂੰ ਸੁਣ ਕੇ ਹੀ ਗਾਲ੍ਹਾਂ ਕੱਢਣ ਲੱਗ ਪਈ। ਉਹ ਕਦੇ ਪਾਲੀ ਨੂੰ ਗਾਲ੍ਹਾਂ ਕੱਢਦੀ, ਕਦੇ ਉਸਦੇ ਭਰਾ ਨੂੰ ਤੇ ਕਦੇ ਆਪਣੀਆਂ ਪੋਤੀਆਂ ਨੂੰ। ਪਾਲੀ ਦੀਆਂ ਦੋਵਾਂ ਕੁੜੀਆਂ ਨੇ ਬੇਹੀਆਂ ਰੋਟੀਆਂ ਖਾ ਕੇ ਢਿੱਡ ਭਰ ਲਿਆ। ਕਰਤਾਰੋ ਦੇ ਖਾਣ ਲਈ ਕੁਝ ਨਾ ਬਚਿਆ। ਢਿੱਡੋਂ ਭੁੱਖੀ ਹੋਣ ਕਰਕੇ ਉਸ ਨੂੰ ਨੀਂਦ ਨਹੀਂ ਸੀ ਆ ਰਹੀ ਤੇ ਨਾ ਹੀ ਹੁਣ ਉਸ ਤੋਂ ਹੋਰ ਗਾਲ੍ਹਾਂ ਕੱਢੀਆਂ ਜਾ ਰਹੀਆਂ ਸਨ। ਬਲਦੇਵ ਸਵੇਰੇ ਉੱਠ ਕੇ ਤਿਆਰ ਹੋ ਰਿਹਾ ਸੀ ਤਾਂ ਬਲਦੇਵ ਦਾ ਫੋਨ ਵੱਜਣ ਲੱਗ ਪਿਆ। ਬਲਦੇਵ ਨੇ ਦੇਖਿਆ ਕੋਈ ਨਵਾਂ ਨੰਬਰ ਹੈ। ਜਦੋਂ ਉਸਨੇ ਫੋਨ ਚੁੱਕ ਕੇ ਕੰਨ ਨਾਲ ਲਗਾਇਆ ਤਾਂ ਅੱਗੋਂ ਆਵਾਜ਼ ਆਈ, "ਹੈਲੋ ਜੀ, ਮੈਂ ਮਾਣਕ ਬੋਲ ਰਿਹਾ ਹਾਂ।" ਬਲਦੇਵ ਨੇ ਕਿਹਾ, "ਕੌਣ ਮਾਣਕ?" "ਮੈਂ ਮਾਣਕ ਕੰਡਕਟਰ।" ਬਲਦੇਵ ਨੇ ਕਿਹਾ, "ਹਾਂ ਬੋਲ, ਕੀ ਸੋਚਿਆ ਫਿਰ ਤੂੰ?" "ਜੀ ਮੈਂ ਤਿਆਰ ਹਾਂ।" "ਠੀਕ ਹੈ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਪਰਸੋਂ ਨੂੰ ਆਪਣੇ ਘਰਦਿਆਂ ਨੂੰ ਨਾਲ ਲੈ ਕੇ ਇੱਥੋਂ ਦੇ ਗੁਰਦੁਆਰੇ ਵਿੱਚ ਪਹੁੰਚ ਜਾਵੀਂ।" ਇੰਨਾ ਬੋਲ ਕੇ ਬਲਦੇਵ ਨੇ ਫੋਨ ਕੱਟ ਦਿੱਤਾ। ਜਸਦੀਪ ਹੈਰਾਨ ਹੋ ਕੇ ਸਵਾਲੀਆ ਨਜ਼ਰਾਂ ਨਾਲ ਬਲਦੇਵ ਵੱਲ ਦੇਖ ਰਹੀ ਸੀ ਤਾਂ ਬਲਦੇਵ ਨੇ ਕਿਹਾ, "ਪਰਸੋਂ ਨੂੰ ਪਾਲੀ ਦਾ ਵਿਆਹ ਹੈ, ਇੱਥੋਂ ਦੇ ਗੁਰਦੁਆਰੇ ਵਿੱਚ ਆਨੰਦ ਕਰਵਾਉਣੇ ਨੇ। ਤੂੰ ਅੱਜ ਬਾਜ਼ਾਰ ਜਾ ਕੇ ਜੋ ਵੀ ਕੱਪੜਾ ਲੀੜਾ ਲਿਆਉਣਾ ਹੈ ਖਰੀਦ ਲਿਆ। ਪਾਲੀ ਲਈ ਜਿੰਨੇ ਸੂਟ ਚਾਹੀਦੇ ਹਨ ਸਾਰੇ ਅੱਜ ਹੀ ਖਰੀਦ ਲਓ ਤੇ ਜੋ ਵੀ ਆਨੰਦ ਕਾਰਜ 'ਤੇ ਪਾਉਣਾ ਸਿਲਾਈ ਹੋਣ ਲਈ ਦੇ ਦਿਓ। ਬਾਕੀ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਉਹ ਵੀ ਖਰੀਦ ਲਓ, ਕਿਉਂਕਿ ਪਰਸੋਂ ਤੋਂ ਬਾਅਦ ਫਿਰ ਆਪਾਂ ਕਦੇ ਵੀ ਇਹਦੇ ਲਈ ਕੁਝ ਨਹੀਂ ਖਰੀਦਣਾ।" ਬਲਦੇਵ ਨੇ ਸਾਰਾ ਕੁਝ ਪੂਰੇ ਗੁੱਸੇ ਵਿੱਚ ਕਿਹਾ। ਇਸ ਕਰਕੇ ਜਸਦੀਪ ਨੇ ਉਸਦੇ ਗੁੱਸੇ ਤੋਂ ਡਰਦੀ ਨੇ ਅੱਗੋਂ ਕੋਈ ਸਵਾਲ ਨਾ ਕੀਤਾ। ਜਦੋਂ ਬਲਦੇਵ ਘਰੋਂ ਜਾਣ ਲੱਗਾ ਤਾਂ ਪਾਲੀ ਨੇ ਆਵਾਜ਼ ਲਗਾਈ, "ਗੱਲ ਸੁਣੀਂ ਬਾਈ।" ਬਲਦੇਵ ਪੂਰੇ ਗੁੱਸੇ ਵਿੱਚ ਬੋਲਿਆ, "ਮਰ ਗਿਆ ਤੇਰਾ ਬਾਈ। ਅੱਜ ਤੋਂ ਬਾਅਦ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਬਸ ਅੱਜ ਤੇ ਕੱਲ੍ਹ ਦੀ ਰਾਤ ਹੀ ਤੇਰੀ ਸਾਡੇ ਘਰ ਵਿੱਚ ਹੈ, ਇਸ ਤੋਂ ਬਾਅਦ ਪੈਰ ਵੀ ਨਾ ਪਾਈਂ। ਇਸ ਘਰ ਲਈ ਤੂੰ ਸਦਾ ਲਈ ਮਰ ਗਈ ਏਂ।" ਜਸਦੀਪ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਹੋ ਕੀ ਰਿਹਾ ਹੈ। ਉਸਨੇ ਵਿੱਚ ਬੋਲਣਾ ਸਹੀ ਨਾ ਸਮਝਿਆ ਕਿਉਂਕਿ ਉਹ ਬਲਦੇਵ ਦੇ ਗੁੱਸੇ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਬਲਦੇਵ ਗੁੱਸੇ ਨਾਲ ਘਰੋਂ ਨਿਕਲਿਆ ਤੇ ਬਾਜ਼ਾਰ ਵੱਲ ਚਲਾ ਗਿਆ। ਉਸਨੇ ਪਾਲੀ ਦੇ ਵਿਆਹ ਲਈ ਸਾਰਾ ਜ਼ਰੂਰੀ ਸਮਾਨ ਖਰੀਦਿਆ। ਨਵਾਂ ਬੈੱਡ, ਸੋਫੇ, ਟੀਵੀ ਆਦਿ ਸਮਾਨ ਖਰੀਦ ਕੇ ਸਿੱਧਾ ਹੀ ਮਾਣਕ ਦੇ ਘਰ ਦਾ ਪਤਾ ਪੁੱਛ ਕੇ ਉਸ ਦੇ ਘਰ ਵੱਲ ਭੇਜ ਦਿੱਤਾ। ਜਿਵੇਂ ਹੀ ਮਾਣਕ ਦੀ ਮਾਂ ਨੂੰ ਸਭ ਕੁਝ ਪਤਾ ਲੱਗਾ, ਉਹ ਮਾਣਕ ਨਾਲ ਲੜਨ ਲੱਗੀ ਕਿ ਤੂੰ ਇਹ ਕੀ ਕੀਤਾ। ਉਹ ਵੀ ਆਪਣੇ ਇਕਲੌਤੇ ਪੁੱਤ ਨੂੰ ਕਿਸੇ ਵਿਧਵਾ ਨਾਲ ਨਹੀਂ ਵਿਆਹੁਣਾ ਚਾਹੁੰਦੀ ਸੀ। ਉਧਰ ਪਾਲੀ ਨੂੰ ਕੁਝ ਨਹੀਂ ਸਮਝ ਆ ਰਿਹਾ ਸੀ ਕਿ ਇੰਨੀ ਜਲਦੀ ਇਹ ਸਭ ਕੀ ਹੋ ਗਿਆ। ਉਹ ਰੋਵੇ ਜਾਂ ਫਿਰ ਖੁਸ਼ ਹੋਵੇ। ਵਾਰ-ਵਾਰ ਆਪਣੀਆਂ ਧੀਆਂ ਨੂੰ ਯਾਦ ਕਰਕੇ ਉਸ ਦੇ ਕਾਲਜੇ ਵਿੱਚ ਹੌਲ ਪੈ ਰਹੇ ਸੀ। ਉਹ ਆਪਣੀ ਗਲਤੀ ਸੁਧਾਰਨਾ ਚਾਹੁੰਦੀ ਸੀ ਤੇ ਇਸ ਵਿਆਹ ਦੇ ਲਈ ਨਾਂਹ ਕਰ ਦੇਣਾ ਚਾਹੁੰਦੀ ਸੀ, ਪਰ ਬਲਦੇਵ ਉਸ ਦੀ ਇੱਕ ਵੀ ਨਹੀਂ ਸੁਣ ਰਿਹਾ ਸੀ। ਬਲਦੇਵ ਨੇ ਸਾਰੀਆਂ ਤਿਆਰੀਆਂ ਕਰ ਲਈਆਂ। ਉਸ ਤੋਂ ਬਾਅਦ ਉਹ ਪਾਲੀ ਦੀਆਂ ਦੋਵਾਂ ਧੀਆਂ ਨੂੰ ਵੀ ਲੈ ਆਇਆ। ਪਾਲੀ ਆਪਣੀਆਂ ਧੀਆਂ ਨੂੰ ਭੱਜ ਕੇ ਮਿਲੀ। ਉਸ ਨੂੰ ਪੂਰਾ ਯਕੀਨ ਸੀ ਕਿ ਮਾਣਕ ਉਸ ਦੇ ਹਰ ਦੁੱਖ ਦਰਦ ਨੂੰ ਸਮਝਦਾ ਹੈ, ਇਸ ਲਈ ਉਹ ਕਦੇ ਵੀ ਉਸ ਦੀਆਂ ਧੀਆਂ ਤੋਂ ਦੂਰ ਨਹੀਂ ਕਰੇਗਾ। ਉਸ ਨੂੰ ਲੱਗਦਾ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਉਹ ਆਪਣੀਆਂ ਕੁੜੀਆਂ ਨੂੰ ਨਾਲ ਲੈ ਜਾਵੇਗੀ। ਅਗਲੇ ਦਿਨ ਬਲਦੇਵ ਮਿੱਥੇ ਸਮੇਂ ਅਨੁਸਾਰ ਸਭ ਨੂੰ ਗੱਡੀ ਵਿੱਚ ਗੁਰਦੁਆਰਾ ਸਾਹਿਬ ਲੈ ਕੇ ਪਹੁੰਚ ਗਿਆ। ਕੁਝ ਸਮੇਂ ਬਾਅਦ ਮਾਣਕ ਦੇ ਉਸ ਦੀ ਮਾਂ ਤੇ ਮਾਮਾ ਵੀ ਆ ਗਏ। ਚਾਹ ਪਾਣੀ ਪੀਣ ਤੋਂ ਬਾਅਦ ਆਨੰਦ ਕਾਰਜ ਹੋਏ। ਉਸ ਤੋਂ ਬਾਅਦ ਰੋਟੀ ਖਾਧੀ। ਫਿਰ ਬਲਦੇਵ ਨੇ ਸਭ ਨੂੰ ਇਕੱਠੇ ਕਰਕੇ ਕਿਹਾ, ਜੋ ਗਲਤੀ ਇਹਨਾਂ ਦੋਵਾਂ ਨੇ ਕੀਤੀ ਹੈ, ਮੈਂ ਦੋਵਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦਾ ਹਾਂ। ਇਹਨਾਂ ਦੋਵਾਂ ਦੀ ਇਸ ਗਲਤੀ ਦੀ ਸਜ਼ਾ ਇਹ ਵਿਆਹ ਹੈ। ਮੈਂ ਨਹੀਂ ਚਾਹੁੰਦਾ ਸੀ ਕਿ ਇਹ ਮੇਰੀ ਬਣੀ ਬਣਾਈ ਇੱਜ਼ਤ ਹੋਰ ਰੋਲਣ। ਅੱਜ ਤੋਂ ਬਾਅਦ ਮੇਰਾ ਪਾਲੀ ਨਾਲ ਕੋਈ ਰਿਸ਼ਤਾ ਨਹੀਂ। ਮੈਂ ਨਹੀਂ ਚਾਹੁੰਦਾ ਕਿ ਇਹ ਕਦੇ ਮੇਰੇ ਮੱਥੇ ਲੱਗੇ, ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਇਸ ਨੂੰ ਘਰੋਂ ਕੱਢ ਦੇਵੋ। ਫਿਰ ਵੀ ਮੇਰਾ ਤੁਹਾਡੇ ਵਿੱਚ ਧਿਆਨ ਰਹੇਗਾ ਤੇ ਰਹੀ ਗੱਲ ਕੁੜੀਆਂ ਦੀ, ਮੈਂ ਨਹੀਂ ਚਾਹੁੰਦਾ ਕਿ ਇਹ ਨਾਲ ਜਾਣ, ਕਿਉਂਕਿ ਇਹ ਬੇਗਾਨਾ ਪੁੱਤ ਇਹਨਾਂ ਦਾ ਕੁਝ ਨਹੀਂ ਲੱਗਦਾ। ਮੇਰੀਆਂ ਧੀਆਂ ਮੇਰੇ ਨਾਲ ਹੀ ਜਾਣਗੀਆਂ। ਪਾਲੀ ਨੇ ਕਿਹਾ, ਕਿਹੜੀਆਂ ਧੀਆਂ? ਅਸੀਂ ਤੈਨੂੰ ਆਪਣੇ ਘਰ ਰੱਖਣ ਨੂੰ ਤਿਆਰ ਹਾਂ, ਐਨਾ ਥੋੜ੍ਹਾ ਏ, ਨਾਲ ਜਾਣਗੀਆਂ ਧੀਆਂ, ਵੱਡੀ ਆਈ ਧੀਆਂ ਵਾਲੀ। ਮਾਣਕ ਦੀ ਮਾਂ ਨੇ ਕਿਹਾ, ਇੰਨੀ ਹੀ ਫਿਕਰ ਸੀ ਧੀਆਂ ਦੀ ਤਾਂ ਉਦੋਂ ਸੋਚ ਸਮਝ ਕੇ ਕਦਮ ਚੁੱਕਦੀ। ਜਸਦੀਪ ਨੇ ਕਿਹਾ। ਜਸਦੀਪ ਨੂੰ ਅੰਦਰੋਂ ਅੰਦਰੀ ਇਹ ਫਿਕਰ ਖਾ ਰਿਹਾ ਸੀ ਕਿ ਬਲਦੇਵ ਕੁੜੀਆਂ ਨੂੰ ਸਾਡੇ ਘਰ ਨਾ ਰੱਖ ਲਵੇ। ਪਾਲੀ ਇਹੋ ਜਿਹੇ ਤਾਅਨੇ ਮਿਹਣੇ ਸੁਣ ਕੇ ਰੋ ਪਈ। ਰੋਂਦੀ ਹੋਈ ਉਸਨੇ ਮਾਣਕ ਵੱਲ ਵੇਖਿਆ। ਉਸ ਨੂੰ ਯਾਦ ਆਇਆ ਕਿ ਮਾਣਕ ਨੇ ਉਸ ਨੂੰ ਕਿਹਾ ਸੀ ਕਿ ਉਹ ਕਦੇ ਵੀ ਉਸ ਨੂੰ ਰੋਣ ਨਹੀਂ ਦੇਵੇਗਾ, ਪਰ ਮਾਣਕ ਤਾਂ ਅੱਗੋਂ ਨਫ਼ਰਤ ਭਰੀ ਨਜ਼ਰ ਨਾਲ ਦੇਖ ਰਿਹਾ ਸੀ। ਪਾਲੀ ਨੇ ਮਾਣਕ ਨੂੰ ਕਿਹਾ, ਤੁਸੀਂ ਹੀ ਕੁਝ ਬੋਲੋ। ਅੱਗੋਂ ਮਾਣਕ ਗੁੱਸੇ ਨਾਲ ਬੋਲਿਆ, ਮੈਂ ਕੀ ਬੋਲਾਂ, ਮੈਂ ਕੁਝ ਬੋਲਣ ਜੋਗਾ ਰਿਹਾ ਹੀ ਨਹੀਂ। ਪਾਲੀ ਦੋਵਾਂ ਕੁੜੀਆਂ ਰੂਪੀ ਤੇ ਰਾਜੀ ਨੂੰ ਛੱਡ ਕੇ ਆਪਣੇ ਨਵੇਂ ਸਹੁਰੇ ਘਰ ਚਲੀ ਗਈ ਸੀ। ਕੁੜੀਆਂ ਦਾ ਰੋ-ਰੋ ਬੁਰਾ ਹਾਲ ਸੀ। ਰਾਜੀ ਵੱਡੀ ਹੋਣ ਕਰਕੇ ਸਭ ਦੇ ਸਾਹਮਣੇ ਨਹੀਂ ਸੀ ਰੋਂਦੀ, ਪਰ ਉਸ ਦੀ ਰਾਤ ਉਦੋਂ ਤੱਕ ਰੋਂਦਿਆਂ ਹੀ ਲੰਘਦੀ ਜਦੋਂ ਤੱਕ ਉਸ ਦੀਆਂ ਅੱਖਾਂ ਥੱਕ ਕੇ ਬੰਦ ਨਹੀਂ ਸੀ ਹੁੰਦੀਆਂ। ਰੂਪੀ ਕਦੇ ਖੇਡਣ ਲੱਗ ਜਾਂਦੀ ਤੇ ਕਦੇ ਰੋਣ ਲੱਗਦੀ।
ਉਹਨਾਂ ਦਾ ਮਾਮਾ ਬਲਦੇਵ ਉਹਨਾਂ ਨੂੰ ਅਜੇ ਦਾਦੀ ਕੋਲ ਛੱਡ ਕੇ ਨਹੀਂ ਸੀ ਆਇਆ। ਬਲਦੇਵ ਦੀ ਪਤਨੀ ਜਸਦੀਪ ਹਰ ਸਮੇਂ ਕੁੜੀਆਂ 'ਤੇ ਖਿਝਦੀ ਰਹਿੰਦੀ। ਉੱਧਰ ਕਰਤਾਰੋ ਵੀ ਦੋ ਵੇਲੇ ਬੱਸ ਵੈਣ ਪਾਉਂਦੀ ਰਹਿੰਦੀ ਸੀ। ਉਸ ਦੇ ਦਿਲ ਚੀਰਵੇਂ ਵੈਣਾਂ ਤੋਂ ਆਂਢ-ਗੁਆਂਢ ਤੰਗ ਆ ਚੁੱਕਾ ਸੀ। ਇੱਕ ਦੋ ਨੇ ਉਸ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਉਹ ਹਰ ਸਮੇਂ ਬਦਸ਼ਗਨੀ ਨਾ ਕਰਿਆ ਕਰੇ, ਸਗੋਂ ਰੱਬ ਦਾ ਨਾਮ ਜਪਿਆ ਕਰੇ, ਪਰ ਉਸ ਨੂੰ ਸਮਝਾਉਣਾ ਬੇਕਾਰ ਸੀ। ਉਹ ਉਲਟਾ ਅਗਲੇ ਦੇ ਹੀ ਗਲ ਪੈ ਜਾਂਦੀ। ਇਸ ਲਈ ਲੋਕ ਉਸ ਤੋਂ ਕੰਨੀਂ ਕਤਰਾਉਣ ਲੱਗ ਪਏ ਸੀ ਕਿ ਪਤਾ ਨਹੀਂ ਫਿਰ ਮੂੰਹ 'ਚੋਂ ਕੀ ਉਲਟਾ ਸਿੱਧਾ ਬੋਲਣ ਲੱਗ ਜਾਵੇ। ਬੱਸ ਜੀਤੋ ਹੀ ਸੀ ਜੋ ਉਸ ਨੂੰ ਦੋਹੇਂ ਵੇਲੇ ਰੋਟੀ ਦੇ ਜਾਂਦੀ ਸੀ। ਫਿਰ ਵੀ ਉਹ ਨਿਰਮੋਹੀ ਦੇ ਮੂੰਹੋਂ ਕਦੇ ਵੀ ਜੀਤੋ ਲਈ ਕੋਈ ਅਸੀਸ ਨਹੀਂ ਨਿਕਲਦੀ। ਉਸ ਦਾ ਪੂਰਾ ਦਿਨ ਕਦੇ ਆਪਣੇ ਮਰੇ ਮੁੰਡੇ ਪ੍ਰਗਟ ਦੇ ਵੈਣ ਪਾਉਣ, ਕਦੇ ਜਿਉਂਦੀ ਨੂੰਹ ਦੇ ਵੈਣ ਪਾਉਣ, ਕਦੇ ਆਪਣੇ ਮਰੇ ਘਰ ਵਾਲੇ ਰੁਲਦੂ ਨੂੰ ਗਾਲ੍ਹਾਂ ਕੱਢਣ ਵਿੱਚ ਹੀ ਲੰਘਦਾ ਸੀ। ਇਹ ਸਭ ਤੋਂ ਬਿਨਾਂ ਜੇ ਉਹ ਕੁਝ ਹੋਰ ਕਰਦੀ ਸੀ ਤਾਂ ਉਹ ਇਹ ਸੀ ਕਿ ਆਪਣੇ ਪੇਕਿਆਂ ਤੇ ਰੱਬ ਨੂੰ ਵੀ ਗਾਲ੍ਹਾਂ ਕੱਢ ਲੈਂਦੀ ਸੀ, ਪਰ ਸਕੂਨ ਉਸ ਨੂੰ ਤਾਂ ਵੀ ਨਹੀਂ ਸੀ ਮਿਲਦਾ। ਹੁਣ ਤਾਂ ਘਰ ਵਿੱਚ ਉਹ ਬਿਲਕੁਲ ਇਕੱਲੀ ਹੋਣ ਕਰਕੇ ਸਿਵਿਆਂ ਵਰਗੀ ਚੁੱਪ ਉਸ ਨੂੰ ਖਾਂਦੀ ਰਹਿੰਦੀ ਸੀ। ਇਸੇ ਚੁੱਪ ਤੋਂ ਖਹਿੜਾ ਛਡਾਉਣ ਲਈ ਉਹ ਇਕੱਲੀ ਹੀ ਬੋਲਦੀ ਰਹਿੰਦੀ ਤੇ ਕਈ ਵਾਰ ਤਾਂ ਸਾਰੀ ਰਾਤ ਉਸ ਦੇ ਰੱਬ ਨਾਲ ਝਗੜੇ ਚੱਲਦੇ ਰਹਿੰਦੇ। ਜਸਦੀਪ ਬਲਦੇਵ ਦੇ ਸਾਹਮਣੇ ਕੁੜੀਆਂ ਨੂੰ ਕੁਝ ਨਹੀਂ ਸੀ ਬੋਲਦੀ, ਪਰ ਬਲਦੇਵ ਦੇ ਘਰੋਂ ਜਾਂਦੇ ਹੀ ਉਹ ਉਹਨਾਂ ਨਾਲ ਕੋਈ ਕਸਰ ਨਹੀਂ ਸੀ ਛੱਡਦੀ। ਰਾਜੀ ਸਾਰੇ ਘਰ ਦੀ ਸਫ਼ਾਈ ਕਰਦੀ, ਫਿਰ ਵੀ ਉਸ ਦੀ ਮਾਮੀ ਉਹਨਾਂ ਨਾਲ ਦੋ ਸ਼ਬਦ ਪਿਆਰ ਦੇ ਨਹੀਂ ਬੋਲਦੀ ਸੀ। ਮੌਕਾ ਦੇਖ ਕੇ ਜਸਦੀਪ ਬਲਦੇਵ ਦੇ ਕੰਨ ਭਰੇ ਕਿ ਇਹ ਕੁੜੀਆਂ ਇੰਨੇ ਪਿਆਰ ਦੇ ਬਾਵਜੂਦ ਵੀ ਸਾਰਾ ਦਿਨ ਰੋਂਦੀਆਂ ਧੋਂਦੀਆਂ ਨੇ, ਸੱਚੀਂ ਮਾੜਾ ਹੁੰਦਾ ਬਿਨਾਂ ਗੱਲ ਤੋਂ ਰੋਈ ਜਾਣਾ। ਮੈਨੂੰ ਤਾਂ ਲੱਗਦਾ ਇਹ ਜੀਅ ਨਹੀਂ ਲਾਉਂਦੀਆਂ, ਦਾਦੀ ਦਾ ਵੱਧ ਕਰਦੀਆਂ ਹੋਣੀਆਂ। ਉਂਜ ਵੀ ਕੁੜੀਆਂ ਨੂੰ ਕੋਲ ਰੱਖਣਾ ਸਹੀ ਨਹੀਂ, ਵੱਡੀ ਤਾਂ ਮੁਟਿਆਰ ਹੀ ਹੋਈ ਪਈ ਐ। ਆਖ਼ਰ ਨੂੰ ਜਵਾਕ ਜਾਂਦੇ ਤਾਂ ਮਾਂ-ਬਾਪ 'ਤੇ ਹੀ ਹੁੰਦੇ ਨੇ, ਕੱਲ੍ਹ ਨੂੰ ਕੋਈ ਊਚ-ਨੀਚ ਹੋ ਜਾਵੇ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਜਸਦੀਪ ਦੀ ਗੱਲ ਸੁਣ ਕੇ ਬਲਦੇਵ ਦੇ ਚਿਹਰੇ ਦੇ ਭਾਵ ਬਦਲ ਗਏ। ਉਸ ਦੇ ਮੱਥੇ ਉੱਤੇ ਚਿੰਤਾ ਦੀਆਂ ਲਕੀਰਾਂ ਦੀ ਥਾਂ ਅੱਖਾਂ ਵਿੱਚ ਗੁੱਸਾ ਉਤਰ ਆਇਆ। ਬਲਦੇਵ ਨੇ ਕਿਹਾ, "ਕੁੜੀਆਂ ਨੂੰ ਬੁਲਾ ਇੱਥੇ।" ਜਸਦੀਪ ਨੇ ਆਵਾਜ਼ ਲਗਾਈ, "ਨੀ ਕੁੜੀਓ, ਇੱਧਰ ਆਓ, ਤੁਹਾਡਾ ਮਾਮਾ ਬੁਲਾਉਂਦਾ ਹੈ।" ਰਾਜੀ ਭੱਜ ਕੇ ਬਾਹਰ ਆਈ, ਪਿੱਛੇ ਹੀ ਰੂਪੀ ਵੀ ਆ ਗਈ। ਉਹ ਆਪਣੀ ਮਾਮੀ ਤੋਂ ਡਰੀਆਂ ਖੜ੍ਹੀਆਂ ਸੀ। ਰਾਜੀ: "ਹਾਂਜੀ ਮਾਮਾ ਜੀ।" ਬਲਦੇਵ: "ਦਾਦੀ ਕੋਲ ਜਾਣਾ ਕਿ ਇੱਥੇ ਹੀ ਰਹਿਣਾ ਏ?" ਰਾਜੀ: "ਮਾਮਾ ਜੀ, ਅਸੀਂ ਪਿੰਡ ਹੀ ਚਲੇ ਜਾਵਾਂਗੇ, ਦਾਦੀ ਇਕੱਲੀ ਆ ਉੱਥੇ, ਬਾਕੀ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ।" ਬਲਦੇਵ: "ਚਲੋ ਬੈਠੋ ਗੱਡੀ ਵਿੱਚ।" ਜਸਦੀਪ ਅੰਦਰ ਹੀ ਅੰਦਰ ਖੁਸ਼ ਹੋ ਰਹੀ ਸੀ। ਉਸ ਨੇ ਜਲਦੀ ਨਾਲ ਕੁੜੀਆਂ ਦੇ ਕੱਪੜੇ ਲਿਫ਼ਾਫ਼ੇ ਵਿੱਚ ਪਾ ਦਿੱਤੇ। ਫਿਰ ਬਲਦੇਵ ਨੇ ਗੱਡੀ ਪਿੰਡ ਵੱਲ ਤੋਰ ਲਈ। ਬਲਦੇਵ ਨੇ ਰੂਪੀ ਤੇ ਰਾਜੀ ਨੂੰ ਘਰ ਦੇ ਸਾਹਮਣੇ ਹੀ ਉਤਾਰ ਦਿੱਤਾ।
ਤੇ ਗੱਡੀ ਮੋੜ ਲਈ। ਰੂਪੀ ਤੇ ਰਾਜੀ ਦੇ ਪੈਰਾਂ ਦੀ ਆਵਾਜ਼ ਸੁਣ ਕੇ ਕਰਤਾਰੋ ਨੇ ਪੁੱਛਿਆ, "ਕੌਣ ਏ ਭਾਈ?" ਰਾਜੀ ਨੇ ਕਿਹਾ, "ਬੇਬੇ, ਅਸੀਂ ਆ ਗਈਆਂ।" ਕਰਤਾਰੋ: "ਅੱਛਾ, ਦਿਸ ਗਿਆ ਹੁਣ ਘਰ, ਨਿਕਲੀਆਂ ਉੱਧਰਲੀਆਂ ਨੂੰ, ਰਹਿ ਪੈਂਦੀਆਂ ਹੁਣ ਉੱਥੇ ਹੀ ਜਾਂ ਮਾਂ ਦੇ ਨਾਲ ਹੀ ਨਿਕਲ ਜਾਂਦੀਆਂ। ਹੁਣ ਪਤਾ ਲੱਗਿਆ ਆਪਣਾ ਘਰ ਆਪਣਾ ਹੀ ਹੁੰਦਾ ਏ।" ਦੋਵੇਂ ਕੁੜੀਆਂ ਚੁੱਪ-ਚਾਪ ਮਣ ਜਿਹਾ ਮਾਰ ਕੇ ਅੰਦਰ ਵੜ ਗਈਆਂ। ਵੱਡੀ ਨੇ ਘਰ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਜਿਹੋ ਜਿਹੀਆਂ ਕੱਚੀਆਂ ਪਿੱਲੀਆਂ ਰੋਟੀਆਂ ਪੱਕਦੀਆਂ, ਉਹ ਪਕਾ ਕੇ ਖਾ ਲੈਂਦੀਆਂ ਤੇ ਨਾਲ ਹੀ ਦਾਦੀ ਨੂੰ ਵੀ ਖਵਾ ਦਿੰਦੀਆਂ। ਕੋਈ ਨਾ ਕੋਈ ਆਂਢੀ-ਗੁਆਂਢੀ ਉਹਨਾਂ ਨੂੰ ਆਟਾ ਦੇ ਦਿੰਦਾ। ਕਈ ਵਾਰ ਉਹ ਇੰਨੀਆਂ ਬੇਵੱਸ ਹੋ ਜਾਂਦੀਆਂ ਕਿ ਦਾਦੀ ਦੀਆਂ ਗਾਲ੍ਹਾਂ ਖਾ ਕੇ ਹੀ ਰੋਂਦੀਆਂ ਸੌਂ ਜਾਂਦੀਆਂ। ਉਧਰ ਪਾਲੀ ਨੂੰ ਵੀ ਦੂਜਾ ਵਿਆਹ ਰਾਸ ਨਾ ਆਇਆ। ਇਸੇ ਤਰ੍ਹਾਂ ਇੱਕ ਸਾਲ ਲੰਘ ਗਿਆ। ਜਿੱਥੇ ਇੱਕ ਪਾਸੇ ਉਹ ਆਪਣੇ ਪੇਕਿਆਂ ਤੇ ਧੀਆਂ ਨਾਲੋਂ ਟੁੱਟ ਗਈ, ਦੂਜੇ ਪਾਸੇ ਉਸ ਦੀ ਜ਼ਿੰਦਗੀ ਨਰਕ ਬਣ ਗਈ। ਉਸ ਦੇ ਨਵੇਂ ਸਹੁਰੇ ਘਰ ਵਿੱਚ ਉਸ ਦੀ ਔਕਾਤ ਨੌਕਰਾਣੀ ਵਾਲੀ ਸੀ। ਨਾ ਹੀ ਉਹ ਹੁਣ ਵਾਪਸ ਜਾ ਸਕਦੀ ਸੀ ਤੇ ਨਾ ਹੀ ਉਸ ਤੋਂ ਉੱਥੇ ਰਹਿ ਹੁੰਦਾ ਸੀ। ਉਸ ਨੇ ਹਿੰਮਤ ਕਰਕੇ ਜੀਤੋ ਨੂੰ ਫੋਨ ਕਰਕੇ ਕਰਤਾਰੋ ਨੂੰ ਪੁੱਛਣ ਲਈ ਕਿਹਾ ਕਿ ਉਹ ਵਾਪਸ ਆਪਣੀਆਂ ਧੀਆਂ ਕੋਲ ਆਉਣਾ ਚਾਹੁੰਦੀ ਹੈ, ਕਰਤਾਰੋ ਉਸ ਦੀ ਗਲਤੀ ਮਾਫ਼ ਕਰ ਦੇਵੇ। ਜੀਤੋ ਨੇ ਅੱਗੋਂ ਪਾਲੀ ਨੂੰ ਕਿਹਾ, "ਕੀਤਾ ਤਾਂ ਤੂੰ ਬਹੁਤ ਗਲਤ ਹੈ, ਇੱਕ ਵਾਰ ਕੁੜੀਆਂ ਬਾਰੇ ਵੀ ਨਹੀਂ ਸੋਚਿਆ।" ਜਿਵੇਂ ਹੀ ਜੀਤੋ ਨੇ ਕਰਤਾਰੋ ਕੋਲ ਪਾਲੀ ਦੇ ਵਾਪਸ ਆਉਣ ਦੀ ਗੱਲ ਤੋਰੀ ਤਾਂ ਕਰਤਾਰੋ ਜੀਤੋ ਨੂੰ ਟੁੱਟ ਕੇ ਪੈ ਗਈ। ਉਹ ਸਭ ਨੂੰ ਗਾਲ੍ਹਾਂ ਕੱਢਣ ਲੱਗੀ। ਜੀਤੋ ਨੇ ਸਾਰੀ ਗੱਲ ਪਾਲੀ ਨੂੰ ਦੱਸ ਦਿੱਤੀ। ਹੁਣ ਉਸ ਨੂੰ ਕੋਈ ਰਾਹ ਨਹੀਂ ਦਿਸ ਰਿਹਾ ਸੀ। ਹਰ ਦਿਨ ਦੀ ਕੁੱਟਮਾਰ, ਗਾਲੀ-ਗਲੋਚ ਤੇ ਤਾਅਨੇ-ਮਿਹਣਿਆਂ ਤੋਂ ਬੇਵੱਸ ਹੋ ਕੇ ਉਸ ਨੇ ਖੁਦਕੁਸ਼ੀ ਕਰ ਲਈ। ਉਸ ਦੀ ਮੌਤ 'ਤੇ ਵੀ ਉਸ ਨੂੰ ਰੋਣ ਵਾਲਾ ਕੋਈ ਨਹੀਂ ਸੀ। ਜਿਵੇਂ ਹੀ ਕਰਤਾਰੋ ਨੂੰ ਪਾਲੀ ਦੀ ਮੌਤ ਦਾ ਪਤਾ ਲੱਗਾ, ਉਹ ਉੱਚੀ-ਉੱਚੀ ਹੱਸਣ ਲੱਗੀ ਤੇ ਅਗਲੇ ਹੀ ਪਲ ਵੈਣ ਪਾਉਣ ਲੱਗੀ। ਫਿਰ ਉਹ ਰੋਜ਼ ਇਵੇਂ ਹੀ ਕਰਦੀ, ਕਦੇ ਹੱਸ ਪੈਂਦੀ ਤੇ ਕਦੇ ਰੋਣ ਲੱਗਦੀ। ਇਹੀ ਹਾਲ ਕੁੜੀਆਂ ਦਾ ਸੀ, ਜਦੋਂ ਰੋ-ਰੋ ਕੇ ਥੱਕ ਜਾਂਦੀਆਂ ਤਾਂ ਹੱਸ ਪੈਂਦੀਆਂ। ਗਲਤੀ ਕਿਸ ਦੀ ਸੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।